ਫਿਲੌਰ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਪੰਜ ਦੋਸ਼ੀਆਂ ਨੂੰ ਨਜਾਇਜ਼ ਅਸਲੇ ਸਮੇਤ ਗ੍ਰਿਫਤਾਰ ਕਰਨ ਵਿੱਚ ਅਹਿਮ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਅੰਕੁਰ ਗੁਪਤਾ, ਸੀਨੀਅਰ ਪੁਲਿਸ ਅਧਿਕਾਰੀ ਦਿਹਾਤੀ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਪੁਲਿਸ ਪਾਰਟੀ ਸਮੇਤ ਸਤਲੁਜ ਦਰਿਆ ਨਜ਼ਦੀਕ ਨਾਕਾ ਲਗਾਇਆ ਹੋਇਆ ਸੀ ਤੇ ਇਸ ਨਾਕੇ ਦੌਰਾਨ ਪੁਲਿਸ ਨੇ ਲੁਧਿਆਣਾ ਤੋਂ ਹੁਸ਼ਿਆਰਪੁਰ ਵਾਲੀ ਸਾਈਡ ਜਾ ਰਹੇ ਮੋਟਰਸਾਈਕਲਾਂ ਤੇ ਸਵਾਰ ਪੰਜ ਵਿਅਕਤੀਆਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ, ਤਾਂ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਚਾਰ ਪਿਸਟਲ, ਇੱਕ ਦੇਸੀ ਕੱਟਾ, ਅੱਠ ਜਿੰਦਾ ਰੌਂਦ ਅਤੇ ਅੱਠ ਮੈਗਜ਼ੀਨ ਬਰਾਮਦ ਹੋਏ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਗ੍ਰਿਫਤਾਰ ਕੀਤੇ ਇਹਨਾਂ ਦੋਸ਼ੀਆਂ ਦਾ ਪਿਛੋਕੜ ਵੀ ਕ੍ਰਿਮੀਨਲ ਹੈ। ਫਿਲਹਾਲ ਪੁਲਿਸ ਨੇ ਇਹਨਾਂ ਦੋਸ਼ੀਆਂ ਕੋਲੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ ਤੇ ਉਮੀਦ ਹੈ ਕਿ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਜਿਵੇਂ ਤੁਸੀਂ ਦੇਖਿਆ ਕਿ ਜਲੰਧਰ ਦਿਹਾਤੀ ਪੁਲਿਸ ਨੇ ਪਿਛਲੇ ਕੁਝ ਸਮੇਂ ਤੋਂ ਮਾੜੇ ਅਨਸਰਾਂ ਦੇ ਖਿਲਾਫ, ਗੈਂਗਸਟਰ, ਨਸ਼ਾ ਤਸਕਰਾਂ ਦੇ ਖਿਲਾਫ ਆਪਣੀ ਮੁਹਿੰਮ ਵਿੱਢੀ ਹੋਈ ਹੈ। ਸੋ ਉਸੇ ਦੀ ਲੜੀ ਦੇ ਵਿੱਚ ਕੱਲ੍ਹ ਸਾਨੂੰ ਸਫਲਤਾ ਮਿਲੀ ਜਦੋਂ ਐਸਐਚਓ ਫਿਲੌਰ ਦੀ ਟੀਮ ਨੇ ਨਾਲ ਡੀਐਸਪੀ ਫਿਲੌਰ ਤੇ ਐਸਪੀ ਸਪੈਸ਼ਲ ਬ੍ਰਾਂਚ ਇਨਵੈਸਟੀਗੇਸ਼ਨ ਦੀ ਟੀਮਾਂ ਨੇ ਇੱਕ ਜਿਹੜਾ ਗੈਂਗ ਕਾਬੂ ਕੀਤਾ, ਜਿਹਦੇ ਵਿੱਚ ਤਿੰਨ ਮੈਂਬਰ ਸੀ ਇਨੀਸ਼ੀਅਲੀ, ਉਹਨਾਂ ਵਿੱਚੋਂ ਚਾਰ ਪਿਸਟਲ ਬਰਾਮਦ ਕੀਤੇ। ਫਰਦਰ ਪੁੱਛਗਿੱਛ ਤੇ ਇੱਕ ਦੋ ਬੰਦੇ ਹੋਰ ਨੋਮੀਨੇਟ ਹੋਏ, ਉਹਨਾਂ ਦੇ ਵੱਲੋਂ ਵੀ ਇੱਕ ਪਿਸਟਲ ਬਰਾਮਦ ਹੋਇਆ। ਸੋ ਕੁੱਲ ਜਿਹੜੀ ਸਾਡੀ ਰਿਕਵਰੀ ਹੈਗੀ ਉਹ ਪੰਜ ਪਿਸਟਲਸ ਦੀ ਹੈਗੀ ਹੈ, ਚਾਰ 32 ਬੋਰ ਦੇ, ਇੱਕ 315 ਬੋਰ ਦਾ ਤੇ ਨਾਲ ਅੱਠ ਮੈਗਜ਼ੀਨਸ ਹੈ, ਨੌ ਲਾਈਵ ਰਾਉਂਡਸ ਹੈ ਤੇ ਦੋ ਮੋਟਰਸਾਈਕਲਸ ਹੈ। ਸੋ ਬੇਸਿਕਲੀ ਇਹ ਜਿਹੜਾ ਇਹ ਇੱਕ ਗੈਂਗਸਟਰ ਹੈਗਾ ਹੈ, ਬਾਹਰ ਬੈਠਾ ਹੈ ਆਪਣਾ ਸੋਨੂ ਖੱਤਰੀ, ਉਹਦੇ ਨਾਲ ਇੱਥੇ ਇੱਕ ਜੇਲ੍ਹ 'ਚ ਬੰਦਾ ਬੈਠਾ ਹੈ ਬਿੰਨੀ ਗੁੱਜਰ, ਉਹ ਦੋਨਾਂ ਦੇ ਨਾਲ ਅੱਗੇ ਐਸੋਸੀਏਟਿਡ ਬੰਦੇ ਸੀਗੇ। ਸੋ ਇਹਨਾਂ ਨੂੰ ਰਾਉਂਡ ਅਪ ਕਰਕੇ ਜਿਹੜੀ ਕਾਫੀ ਵਾਰਦਾਤਾਂ ਪ੍ਰੀਵੈਂਟ ਹੋ ਗਈਆਂ ਨੇ, ਤੋ ਇਹ ਚੰਗਾ ਕੰਮ ਹੋਇਆ।
ਸਰ, ਹਥਿਆਰ ਕਿੱਥੋਂ ਲਿਆਏ ਸੀ ਤੇ ਕੀ ਕਰਨਾ ਸੀ ਇਹਨਾਂ ਨੇ? ਸਪਲਾਈ ਕਰਨੀ ਸੀ, ਵਾਰਦਾਤ ਨੂੰ ਅੰਜਾਮ ਦੇਣਾ ਸੀ?
ਬੇਸਿਕਲੀ ਇਹ ਜਿਹੜੇ ਹਥਿਆਰ ਲੈ ਕੇ ਆਏ ਨੇ ਜੀ, ਇਹ ਮੱਧ ਪ੍ਰਦੇਸ਼ ਦੇ ਖੰਡਵਾ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਨੇ ਸਪਲਾਈ ਕਰਾਏ ਨੇ ਤੇ ਇਹਦੇ ਲਈ ਇਹਨਾਂ ਨੇ ਫਾਈਨੈਂਸ਼ੀਅਲ ਜਿਹੜੀ ਟ੍ਰਾਂਜੈਕਸ਼ਨ ਹੈ, ਅਸੀਂ ਉਹ ਵੀ ਚੈੱਕ ਕਰ ਰਹੇ ਹਾਂ। ਵੈਸੇ ਜੋ ਪ੍ਰੀਲਿਮਿਨਰੀ ਤੌਰ ਤੇ ਪਤਾ ਚੱਲਿਆ, ਜਿਹੜਾ ਬੰਦਾ ਬਾਹਰ ਬੈਠਾ ਇਹਨਾਂ ਦਾ ਸੌਰਵ, ਜਿਹੜਾ ਇਹਨਾਂ ਨੂੰ ਗੈਂਗ ਨੂੰ ਆਪਰੇਟ ਕਰ ਰਿਹਾ ਸੀ, ਉਹਨੇ ਇਹਨਾਂ ਨੂੰ ਫੰਡਿੰਗ ਕੀਤੀ ਹੈ ਇਹਨਾਂ ਹਥਿਆਰਾਂ ਦੀ।
ਤੇ ਇਹਨਾਂ ਦੇ ਵੱਲੋਂ ਕੋਈ ਪਰਚਾ ਵਗੈਰਾ ਦਰਜ ਹੈਗਾ ਕਿਸੇ ਦੇ?
ਦੋ ਮੁੰਡਿਆਂ ਦੇ ਖਿਲਾਫ ਇਹਨਾਂ ਦੇ ਵਿੱਚੋਂ ਜਸਵਿੰਦਰ ਤੇ ਬਲਜੀਤ ਦੇ ਖਿਲਾਫ ਇੱਕੋ ਹੀ ਮੁਕੱਦਮਾ, ਜਿਹੜਾ ਇੱਕ ਇੱਕ ਮੁਕੱਦਮਾ ਦਰਜ ਹੈ, 105 ਨੰਬਰ ਮੁਕੱਦਮਾ ਹੈ ਜੀ, ਇਹ ਆਦਮਪੁਰ, ਇਹ ਸੌਰੀ, ਸਦਰ ਫਗਵਾੜੇ ਦਾ ਹੈਗਾ, ਸਨੈਚਿੰਗ ਦਾ ਪਰਚਾ ਹੈ। ਸੋ ਇਹ ਮਾੜੇ ਬੰਦੇ ਹੈਗੇ ਆ ਜੀ, ਇਹਨਾਂ ਨੇ ਇਹ ਵੈਪਨਸ ਨੂੰ ਵੀ ਮੋਸਟ ਲਾਈਕਲੀ ਜਿਹੜੇ ਸਨੈਚਿੰਗਸ ਐਂਡ ਹੋਰ ਕੋਈ ਗੈਂਗ ਵਾਰਸ, ਇਹਦੇ ਨਾਲ ਇਹਦੇ ਵਿੱਚ ਕੋਈ ਆਪਸੀ ਜਿਹੜੇ ਗੁੱਟਾਂ ਦੀਆਂ ਲੜਾਈਆਂ ਹੁੰਦੀਆਂ ਨੇ, ਉਹਦੇ ਵਿੱਚ ਯੂਜ਼ ਕਰਨੇ ਸੀ। ਸੋ ਇਹ ਰਿਕਵਰੀ ਕਰਕੇ ਸਾਨੂੰ ਕਾਫੀ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਉਹ ਸ਼ਾਂਤੀ ਦਾ ਮਾਹੌਲ ਬਣਨ 'ਚ ਹੈਲਪ ਹੋਊਗੀ।
ਕਿਤੇ ਸਪਲਾਈ ਵੱਲੋਂ ਕੀਤੀ ਇਹਨਾਂ ਨੇ ਕਦੇ ਕਿਸੇ ਤੇ ਹਥਿਆਰ ਵਗੈਰਾ ਜਾਂ ਕੋਈ?
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਇਹ ਤਿੰਨ ਬੰਦੇ ਇਨੀਸ਼ੀਅਲੀ ਅਸੀਂ ਫੜੇ ਸੀ, ਦੋ ਬੰਦੇ ਬਾਅਦ 'ਚ ਫੜੇ ਗਏ ਹੈ, ਤੋਂ ਉਹਨਾਂ ਦੇ ਗੈਂਗ ਦੇ ਨਾਲ ਐਸੋਸੀਏਟਿਡ ਹੀ ਸੀਗੇ, ਉਹਨਾਂ ਨੂੰ ਸਪਲਾਈ ਵੀ ਕੀਤੇ ਸੀ। ਬਾਕੀ ਹੋਰ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ 5 ਦਿਨ ਦਾ, ਸੋ ਡਿਟੇਲ 'ਚ ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ। Thank you.